ਸੀਨੀਅਰ ਕਾਂਗਰਸ ਨੇਤਾ ਦਵਿੰਦਰ ਯਾਦਵ ਅਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਅੰਮ੍ਰਿਤਸਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਯਾਦਵ ਨੇ ਇਸ ਮੌਕੇ ਕਿਹਾ ਕਿ ਦੇਸ਼ ਵਿੱਚ ਅੱਜ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਉਸ ਨੂੰ ਲੈ ਕੇ ਲੋਕ ਕਾਂਗਰਸ ਪਾਰਟੀ ਨੂੰ ਯਾਦ ਕਰ ਰਹੇ ਨੇ। ਉਨ੍ਹਾਂ ਕਿਹਾ ਕਿ ਦੇਸ਼ ਦੀ ਜਨਤਾ, ਵਿਸ਼ੇਸ਼ ਤੌਰ ਤੇ ਨੌਜਵਾਨ, ਕਾਂਗਰਸ ਪਾਰਟੀ ਨੂੰ ਇਸ ਵਾਰ ਸੱਤਾ ਵਿੱਚ ਦੇਖਣਾ ਚਾਹੁੰਦੇ ਨੇ।
जिस प्रकार का माहौल पूरे देश में और पंजाब में व्याप्त है, आज जनता पूरी तरीके से उसके खिलाफ कांग्रेस को याद कर रही है। कांग्रेस के साथ एकजुट होकर आ, मैं देख देख पा रहा हूँ कि जो माहौल है पूरे पंजाब में, वो कांग्रेस के फेवर में है।
ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਲੋਕ ਸਭਾ ਦੀਆਂ ਪਹਿਲੇ ਦੋ ਗੇੜਾਂ ਦੀਆਂ ਚੋਣਾਂ ਵਿੱਚ ਪਈਆਂ ਵੋਟਾਂ ਤੋਂ ਇਸ ਗੱਲ ਦੀ ਸੰਭਾਵਨਾ ਜ਼ਾਹਿਰ ਹੋ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਪਛੜ ਰਹੀ ਹੈ।
ਕਾਂਗਰਸ ਦੀ ਸਰਕਾਰ ਨੇ ਇੱਕ ਕਮਿਟਮੈਂਟ ਦਿੱਤੀ ਹੈ, ਕਾਂਗਰਸ ਨੇ ਲਾਂਚ ਕੀਤੀ ਹੈ ਮਹਾਲਕਸ਼ਮੀ ਸਕੀਮ, ਜਿਹੜੀ ਇੱਕ ਲੱਖ ਰੁਪਈਆ ਹਰ ਸਾਲ ਅਨਕੰਡੀਸ਼ਨਲ ਕੈਸ਼ ਟ੍ਰਾਂਸਫਰ ਹੋਏਗਾ ਹਰ ਗਰੀਬ ਘਰ ਦੀ ਨੌਜਵਾਨ ਬੱਚੀ ਵਾਸਤੇ। ਉਹਦੇ ਵਿੱਚ ਨਾਲ ਹੀ ਅਸੀਂ ਇਹ ਗੱਲ ਕਹੀ ਹੈ ਕਿ ਪੰਜਾਹ ਪਰਸੈਂਟ ਜੌਬਸ ਦੀ ਰਿਜ਼ਰਵੇਸ਼ਨ ਆਂਦੇ ਟਾਈਮ ਦੇ ਵਿੱਚ ਹਰ ਗਵਰਨਮੈਂਟ ਜੌਬ ਦੇ ਵਿੱਚ ਔਰਤਾਂ ਨੂੰ ਮਿਲੇਗੀ। ਪੰਜਾਹ ਪਰਸੈਂਟ ਰਿਜ਼ਰਵੇਸ਼ਨ ਇਹ ਜਿਹੜੀ ਹੈ, ਇਹ ਬਕਾਇਦਾ ਤੌਰ ਇਹ ਔਰਤਾਂ ਵਾਸਤੇ ਰੱਖ ਲਈ ਗਈ ਹੈ, ਰਾਖਵੀਕਰਨ ਕਰ ਦਿੱਤਾ ਗਿਆ। ਇੱਕ ਲੱਖ ਰੁਪਇਆ ਮਹਾਲਕਸ਼ਮੀ ਸਕੀਮ ਦੇ ਅਧੀਨ ਹਰ ਗਰੀਬ ਪਰਿਵਾਰ ਦੀ ਇੱਕ ਨੌਜਵਾਨ ਬੇਟੀ ਨੂੰ ਮੌਕਾ ਮਿਲੇਗਾ, ਉਹ ਜਿੱਥੇ ਮਰਜ਼ੀ ਵੀ ਇਸਤੇਮਾਲ ਕਰ ਲੈਣ, ਐਜੂਕੇਸ਼ਨ ਵਾਸਤੇ ਕਰਨਾ, ਕੋਈ ਐਨ ਜੀ ਓ ਦਾ ਕੰਮ ਕਰਨਾ, ਕੋਈ ਆਪਣੇ ਵੱਲੋਂ ਕੋਈ ਵੀ ਘਰ ਦਾ ਕੰਮ, ਕੋਈ ਡੋਮੈਸਟਿਕ ਕਾਟੇਜ ਇੰਡਸਟਰੀ 'ਚ ਕਰਨਾ, ਉਹ ਅਸੀਂ ਇਹਨਾਂ ਵਾਸਤੇ ਕਰਕੇ ਦੇਵਾਂਗੇ। ਇਹਦੇ ਨਾਲ।